ਰੁਪਈਆ ਪੂਰੇ 70000 ਦੀਆਂ ਬੱਕਰੀਆਂ ਵੇਚਤੀਆਂ ਮੁੱਠੀ ਮੀਚ ਲੈ ਮੁੱਠੀ ਮੀਚ ਲੈ ਨਾ ਐਡੀ ਗੱਲ ਵਾਲੀ ਗੱਲ ਕਰਦਾ ਪੂਰੇ 80000 ਦੀਆਂ ਬੱਕਰੀਆਂ ਵੇਚਤੀਆਂ ਤੇਰੀਆਂ ਰੱਖ ਲੈ ਹਾਂ ਹੁਣ ਤੇਰੀ ਮਰਜ਼ੀ ਆ ਉਹ ਜਾਂਦਾ ਹੈ।
ਹਾਂ ਨਹੀਂ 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 ਮੀਟ ਲਈ ਜਦੋਂ ਗੱਲ ਬਣ ਤੇ ਆਈ ਮੀਟ ਲੈਣੀ ਬੱਕਰੀਆਂ ਹੀ ਕਰ ਦੇ ਉਹ ਨਹੀਂ
ਠੀਕ ਹੈ ਬਾਬਾ।
ਹਾਂ ਉਹ ਉਹਨੇ ਮੇਰੀ ਗੱਲ
ਆਪਾਂ ਮੋੜਿਆ ਨਹੀਂ ਰਾਜੂ ਸੁਣ ਤਾਂ ਲੈ ਰਾਜੂ ਉਹਨਾਂ ਨੇ ਜਦੀ ਕਹਿਣਾ ਬੋਲ ਤੇਜਾ ਬਾਬਾ ਕੀ ਜੈ
ਹੈਗਾ
ਹਾਂ
ਉਹਨਾਂ ਦੇ ਪੀਰ ਆ ਤੇਜਾ ਬਾਬਾ ਸਮਝ ਗਏ ਨਾ ਉਹ ਉਹਦੀ ਕੋਈ ਅਹ, ਬੁੱਚੜਾਂ ਨਾਲ ਲੜਾਈ ਹੋਈ ਸੀ ਗਊਆਂ ਪਿੱਛੇ ਐਸ ਵਕਤ ਉਹ ਪੀਰ ਮੰਨਦੇ ਆਪਦਾ ਉਹਨੂੰ
ਤੇਜਾ ਜੀ ਬਾਬਾ ਹੈਗਾ ਪੀਰ ਕੌਰ ਤੇਜਾ ਜੀ ਬਾਬਾ ਕੌਰ ਤੇਜਾ ਜੀ ਪੀਰ ਕੌਰ ਪੀਰ
ਇੱਥੇ ਲੈ ਗੱਬੇ ਖੜੀ ਕਰ
ਮੱਖੀ ਮੱਛਰ ਨਹੀਂ ਆਉਂਦਾ ਮੰਡੀ ਦੇ ਵਿੱਚ ਇਹ ਕਿਹੜੀ ਕਿਹੜੀ ਕੰਪਨੀ ਦਾ ਇਹ
ਕਰ ਬਾਬਾ। ਇਹ ਜੀ ਪਤਾ ਨਹੀਂ ਕਿਹੜੀ ਕੰਪਨੀ ਦਾ
ਇਹ ਕੰਪਨੀ ਰਾਜੂ ਦੀ ਹੈ
ਅੱਜ ਕਰੋ ਚਾਂਦੀ ਦੇ ਰੁਪਈਏ ਨਾਲ ਬਾਬਾ ਜੀ ਸੌਦਾ।
ਬੋਲ ਪਿਆਰਿਆ
ਕੋਈ ਨਹੀਂ ਚਾਂਦੀ ਹਰ ਕੋਈ ਪਿੱਤਲ ਦਾ ਵੀ ਦੇ ਦੇਵੇ ਉਹ ਤਾਂ ਵੀ ਕੋਈ ਸਭ ਮਨਜ਼ੂਰ ਹੈ ਨਹੀਂ
ਬੋਲ ਬੋਲ ਕਰਾਂ ਛਾਲ ਤਾਂ ਤਾਂ ਮਾਰਾਂਗੇ ਜੋ ਲਵੇ ਲੱਗੂ ਲੜਦੇ ਛਾਲ ਗੱਲ ਸੁਣ ਲੈ ਇੱਕ ਮਿੰਟ ਟਿਕਾਣੇ ਤੇ ਬੋਲਦਾ ਬਈ ਦੂਜੀ ਛਾਲ ਨਹੀਂ ਮਾਰੂ ਪਹਿਲੀ ਛਾਲ ਦੇ ਵਿੱਚ ਸੌਦਾ ਮਾਰੂ ਜਿਵੇਂ
ਮੈਂ ਤਾਂ ਲਵੇ ਲੱਗ ਗਿਆ ਮੈਂ ਤਾਂ ਕੋਠੇ ਤੇ ਪੁੱਜਿਆ ਆ ਗਿਆ ਹੁਣ
ਨਹੀਂ ਐ ਬਾਬਾ ਦਲੇਰ ਹੈ ਐ ਤਾਂ ਬਾਬਾ ਦਲੇਰ ਹੈ
ਕਹਿੰਦੇ ਆ, ਮੱਛੀ ਦੀ ਅੱਖ 'ਚ ਹੀ ਨਿਸ਼ਾਨਾ ਵੱਜੂਗਾ ਮੱਛੀ ਤੇ ਨਹੀਂ ਲੱਗੂਗਾ
ਹਾਂ ਨਹੀਂ ਨਹੀਂ ਉਹ ਤੇ ਸਾਨੂੰ ਪਤਾ ਹੈ।
ਪੂਰਾ ਦਲੇਰ ਹੈ ਬਾਬਾ ਇਹ ਤਾਂ
ਮੱਛੀ ਤੇ ਨਿਸ਼ਾਨਾ ਨਹੀਂ ਲੱਗੂ ਅੱਖ 'ਚ ਹੀ ਵੱਜੂਗਾ ਹੁਣ ਬਜ਼ੁਰਗੋ ਤੁਸੀਂ ਜਾਣਦੇ ਹੋ ਜਵਾਕਾਂ ਨੂੰ ਉਹ ਕਹਾਣੀਆਂ ਦਾ ਨਹੀਂ ਪਤਾ ਮੇਰੀਆਂ ਸੁਣੀਆਂ ਹੋਈਆਂ ਹਾਂ ਕਿੱਥੇ ਬੋਲਦੇ ਆ ਆਪਾਂ ਉਹਨੇ ਪੁੱਛਿਆ ਉਹ ਕਹਿੰਦਾ ਤੂੰ ਤੀਰ ਕਿਵੇਂ ਮਾਰਿਆ ਉਹ ਕਹਿੰਦਾ ਮੈਂ ਮੱਛੀ ਦੇਖੀ ਨਹੀਂ ਮੇਰੇ ਤਾਂ ਦਿਮਾਗ 'ਚ ਮੱਛੀ ਦੀ ਅੱਖ ਹੀ ਸੀ ਮੈਂ ਤਾਂ ਅੱਖ ਹੀ ਦੇਖੀ ਆ ਉਹਦੀ
ਜਦੋਂ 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 ਤੀਲੀ ਮਾਰਨੀ ਆ ਨਾ ਤੇ ਫਿਰ ਤੂੰ ਗਾ ਤੂੰ ਗਾ ਉਹ ਨਿਆਣਿਆਂ ਦਾ ਕੰਮ ਆ, ਕੋਈ ਗੱਲ ਨਹੀਂ
ਕੋਈ ਨਹੀਂ ਕੋਈ ਨਹੀਂ ਖੜੇ ਬੇਟੇ ਸਹੀ ਖੜੇ ਹੋ ਜਮਾ
ਹੁਣ ਦੱਸੋ ਕਰਾ ਟਿਕਾਣੇ ਤੇ ਬੋਲੋ
ਆਪਾਂ ਤੁਹਾਨੂੰ ਕਹਿਤਾ ਵੀ ਟਿਕਾਣਾ ਤਾਂ ਦੱਸਤਾ ਤੁਹਾਨੂੰ
ਗੱਲ ਸੁਣ ਲੈ ਝਿੜਕ ਨਾ ਵੀ ਜੇ ਇਹ ਨਾ ਕਹਿ ਵੀ ਜੇ ਤੂੰ ਟਿਕਾਣਾ ਦੱਸਤਾ ਤੇ ਖਾਨੀ ਅਸੀਂ ਉਦੋਂ ਹੋਰ ਟੁੱਟਾਂਗੇ ਟੁੱਟਣ ਨਹੀਂ ਦਿੰਦੇ ਬੋਲ ਬੋਲ ਟਿਕਾਣੇ ਤੇ
ਆਪਾਂ ਤਾਂ ਟਿਕਾਣਾ ਬੋਲਤਾ ਤੁਸੀਂ ਹੁਣ ਟਿਕਾਣਾ ਤੁਹਾਂ ਬੋਲਣਾ
ਯਾਰ ਹਜੇ ਬੋਲਿਆ ਨਹੀਂ ਨਾ ਹੈ
ਆਪਾਂ ਦੋਹਾਂ ਬਾਬਿਆਂ ਨੂੰ ਕੰਪੇਅਰ ਕਰਤਾ ਤੁਸੀਂ ਵੀ ਸਾਡੇ ਨਾਲ ਤੇ ਬਾਬੇ ਤੇ ਉਹ ਵੀ ਬਾਬੇ ਜੋ ਜਾਇਜ਼ ਕਰ ਦੋਗੇ ਇਹ ਮੋੜ ਆ ਗਏ
ਲੈ ਰਾਜੂ ਫੜ ਯਾਰ ਤੇਰੇ ਰੁਪਈਏ ਦਾ ਤੈਨੂੰ ਭੇਟ ਆ ਕਰ ਕੀ ਕਰਦਾ ਤੂੰ
ਆ ਬਾਬਾ ਚੱਲਣਾ ਆ ਜਾ ਬਾਬਾ ਜੀ ਆ ਜਾਓ
ਅਰੇ ਤੇਰੀ ਗੱਲ ਮੰਨਾਂ ਆ ਜਾ ਬਾਬਾ ਚੰਨਾ ਤੇਰੀ ਗੱਲ ਮੰਨਾਂ ਆ ਜਾ
ਆ ਜਾ ਆ ਜਾ ਇੱਥੇ ਆ ਜਾ ਵਪਾਰੀ ਬੰਦਾ ਵਾ ਮੰਡੀਆਂ 'ਚ ਫਿਰਦਾ ਵਾ ਜੋ ਜਾਇਜ਼ ਆ
ਜੋ ਜਾਇਜ਼ ਕਰੂੰਗਾ ਜਮਾ ਸਹੀ ਕਰੂੰਗਾ ਪਰਮਾਤਮਾ ਤੋਂ ਡਰ ਕੇ ਇਹ ਆਪਣੀ ਪੰਚਾਇਤ ਰੱਬ ਵਰਗੀ
ਉਧਰ ਆ ਪੁੱਤ ਇਹਨੂੰ ਉਧਰ ਉੱਤੇ ਗੱਬੇ ਕਰ ਲਾ
ਜੀ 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 ਆਹੋ ਕਰਦੇ ਪੁੱਤ ਖੜੀਆਂ ਨੂੰ।
ਜੋ ਪਰਮੇਸ਼ਰ ਪੰਚਾਇਤ ਹੀ ਹੁੰਦੀ ਹੈ ਪੰਚਾਇਤ ਚ ਨਿਬੜ ਜੇ ਗਾਹਾਂ ਜਾਣ ਦੀ ਲੋੜ ਕੋਈ ਨਹੀਂ।
ਜੀ ਜੀ ਲੋ ਨਹੀਂ
ਸਾਧ ਨਹੀਂ ਵੱਡਾ ਸੰਗਤ ਵੱਡੀ ਹੈ। ਇੱਕੋ ਹੀ ਨਿਮੇੜਦਾ ਦੇਣੀਆਂ ਨੇ ਤੁਹਾਡੀ ਮਰਜ਼ੀ ਨਹੀਂ ਦੇਣੀਆਂ ਨਾ
ਹਾਂ ਹਾਂ ਕਰ ਗੱਲ ਤੂੰ
60 ਦੀਆਂ ਮਨਜ਼ੂਰ ਨੇ ਜੀ 65 ਦੀਆਂ ਮਨਜ਼ੂਰ ਨੇ ਹੋਰ ਫਿਰ ਮੇਰਾ ਹੁਣ ਦੱਸ ਕੀ ਕਸੂਰ ਹੈ ਅਜੇ ਦਿੱਲੀ ਦੂਰ ਹੈ ਪੂਰਾ ਹੱਥ
ਨਹੀਂ ਇਹ ਤੇਰਾ ਕਸੂਰ ਹੀ ਕੋਈ ਨਹੀਂ ਦਿੱਲੀ ਅਜੇ ਦੂਰ ਹੈ ਲੈ
ਟਿਕਾਣੇ ਤੇ ਬੋਲ ਲੈ
ਹੱਥ ਕਰ ਆਏ ਚਾਂਦੀ ਦਾ ਰੁਪਈਆ ਪੂਰੇ 70000 ਦੀਆਂ ਬੱਕਰੀਆਂ ਵੇਚਤੀਆਂ ਮੁੱਠੀ ਮੀਚ ਲੈ ਮੁੱਠੀ ਮੀਚ ਲੈ ਨਾ ਐਡੀ ਗੱਲ ਨਹੀਂ।
ਲੈ ਹਾਂ ਨਹੀਂ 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 ਮੀਟ ਲਈ ਜਦੋਂ ਗੱਲ ਬਣ ਤੇ ਆਈ ਮੀਟ ਲੈਣੀ ਹੈ।
ਉਹਨਾਂ ਨੇ ਵੀ ਰੋਟੀ ਖਾਣੀ ਹੈ
ਨਹੀਂ ਨਹੀਂ ਜਦੋਂ ਮੀਟ ਲਈ ਤਾਂ ਮੀਟ ਹੀ ਲੈਣੀ ਆ ਨਹੀਂ ਨਹੀਂ ਚਲੋ ਕੋਈ ਨਹੀਂ ਰਹਿਣ ਦਿਓ
ਕਿਉਂ ਬਾਬਾ ਜੀ ਹੁਣ ਤਾਂ ਕਸਰ ਨਹੀਂ ਬਾਬਾ ਚੰਨਿਆ ਤੇਰੀ ਗੱਲ ਮੰਨਿਆ ਹੁਣ ਆ ਜਾ
ਏਜੰਟਾਂ ਨੂੰ ਹਾਲੇ ਨਹੀਂ ਹੈਗਾ ਐ ਤੂੰ ਥੱਲੇ ਬੈਠ ਹੋਰ ਚੱਲ ਹਲਦਾ ਹਮ ਨਹੀਂ ਇਹ ਗੱਲ ਦਾ ਤੈਨੂੰ ਵੀ ਪਤਾ ਤੇ ਸਾਨੂੰ ਵੀ ਪਤਾ ਇਹ ਗੱਲ ਦਾ ਭੁੱਲ ਕਿਸੇ ਨੂੰ ਵੀ ਨਹੀਂ ਇਹ ਬੱਕਰੀਆਂ ਦੇ ਬੱਚੇ ਆ
71 ਦੀਆਂ 72 ਦੀਆਂ 75 ਦੀਆਂ
ਨਹੀਂ ਜੀ ਨਹੀਂ ਜੀ ਹਾਂ 70 75 ਕਰੀ ਜਾ ਜੋ ਕਰਨਾ ਤੂੰ ਤੇ ਉਹ ਫਿਰ ਖਰਬੂਜਿਆਂ ਵਾਲੇ ਵਾੜੇ ਵਾਲੀ ਗੱਲ ਲੱਗਾ ਕਰਨੀ
ਅੱਛਾ ਲੈ ਐ ਕਰੀ ਖਰਬੂਜਿਆਂ ਵਾਲੀ ਨਹੀਂ ਕਰਦਾ ਹੁਣ ਹੁਣ ਕੱਕੜੀਆਂ ਵਾਲੀ ਗੱਲ ਕਰਦਾ ਪੂਰੇ 80000 ਦੀਆਂ ਬੱਕਰੀਆਂ ਵੇਚਤੀਆਂ ਤੇਰੀਆਂ ਰੱਖ ਲੈ ਹਾਂ ਹੁਣ
ਦੁਆਣੇ ਵਾਲੀ ਕਰੇਗਾ ਉਹ ਕੱਕੜੀਆਂ ਹੀ ਕਰਦੇ ਨਹੀਂ ਉਹ ਨਹੀਂ ਨਹੀਂ
ਬਸ ਰਾਜੂ ਹੁਣ ਨਾ ਨਹੀਂ ਨਹੀਂ
ਤੇਰੀ ਮਰਜ਼ੀ ਆ ਉਹ ਜਾਂਦਾ ਹੈ।
ਠੀਕ ਹੈ ਬਾਬਾ
ਹਾਂ ਉਹ ਬ- ਉਹਨੇ ਮੇਰੀ ਗੱਲ ਨਹੀਂ ਮੋੜੀ 80000 ਦੀਆਂ ਐਡੀ ਵੀ ਗੱਲ ਨਹੀਂ ਐਡੀ ਵੀ ਗੱਲ ਨਹੀਂ ਹਾਂ ਨਾ ਐਡੀ ਵੀ ਗੱਲ ਨਹੀਂ ਸਹੀ ਰਿਕਾਰਡ ਹੈ
ਉਹ ਨਹੀਂ ਚਲੋ ਨਹੀਂ ਮੋੜਿਆ ਉਹ ਅਸੀਂ ਵੀ ਨਹੀਂ ਮੋੜਦੇ ਨਹੀਂ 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 ਜਦੋਂ ਤੂੰ ਕਹਿ ਤਾ ਆਪਾਂ ਗੁੱਸਾ ਕੀਤਾ
ਮਹਾਰਾਜ ਮਨਜ਼ੂਰ ਕਰੋ ਉਹ ਵੀ ਰੱਬ ਰੂਪ ਨੇ ਉਹਨਾਂ ਨੂੰ ਮੈਂ ਪੁੱਛਿਆ ਵੀ ਨਹੀਂ ਅਗਲੇ ਕਹਿਣਗੇ ਕੰਜਰ ਨੇ ਮਰਵਾਤੇ
ਨਹੀਂ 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 ਤੂੰ ਸਾਡੇ ਵਾਂਗ ਤੂੰ ਵੀ ਰੱਬ ਰੂਪੀ ਹੈ ਹਾਂਜੀ
ਨਾ ਕੋਈ ਜੰਟ ਨਹੀਂ ਸੀ
ਨਹੀਂ ਇਹ ਘਰ ਦਾ ਬੰਦਾ ਸਾਡਾ ਏਜੰਟ ਨਹੀਂ ਨਹੀਂ ਨਹੀਂ
ਹੁਣ ਤਾਂ ਮੇਰਾ ਕਸੂਰ ਨਹੀਂ ਉਹ ਬੰਦੇ ਪੁੱਛੇ ਵੀ ਨਹੀਂ ਪਤਾ ਕਿੱਥੇ ਕੀ ਦੇਣਗੀਆਂ ਕੀ ਨਾ ਪਤਾ ਨਹੀਂ ਘਾਟਾ ਪਤਾ ਨਹੀਂ ਵਾਧਾ ਕਿਸਮਤ ਮੁਕੱਦਰਾਂ ਦੇ ਗੱਲ ਨੇ ਹਾਂ
ਨਹੀਂ ਇਹ ਤਾਂ ਮੁਕੱਦਰਾਂ ਦੇ ਸੌਦੇ ਆ ਜੀ
ਹੁਣ ਰਹਿਣ ਦੇ
ਭਾਈ ਉਰੇ ਆ ਨਾ
ਦੇਖ ਲਓ ਤੁਹਾਨੂੰ ਪੱਬ ਦਾ ਕਰ ਫੜ ਲਓ ਸਾਰੀ ਰੁਪਈਏ ਗਿਣੋ ਆਪਦੇ।
ਲਓ ਜੀ
80000 ਭਾਈ ਲਾਤਾ ਨਾ ਬੱਕਰੀਆਂ ਦਾ ਥੱਲੇ ਨਹੀਂ ਕੋਈ ਉੱਤੇ ਨਹੀਂ ਕੁਛ
ਇਹ ਹੁਣ ਜੀ ਇਹਨਾਂ ਨੂੰ ਮਾਲਕਾਂ ਨੂੰ ਪਤਾ।
ਹਾਂਜੀ ਤੂੰ ਹੀ ਮਾਲਕ ਹੀ ਹੈ, ਤੂੰ ਨਹੀਂ ਮਾਲਕ
ਲਓ ਜੀ ਇਹ ਤੇਰਾ
ਦੱਸ ਵੇ ਜੇ 80 ਦੀਆਂ ਤਾਂ 80 ਦੀਆਂ ਲੈ
ਭੈਣ ਦੇ ਬਣਾ ਦੋ ਮਾਰ ਕੇ ਆ
ਆ ਬਸ
ਜਾਓ ਕਿਉਂ ਅਸੀਂ ਕੀ ਕਹਿੰਦੇ ਜੀ?
ਮਾਰ ਕੇ ਸਾਰੇ।
ਗੱਲ ਤੇ
80000 ਮੈंने ਖਿੱਚ ਕੇ ਮੁੱਲ ਬਾਬਾ ਜੀ ਵਾਸਤੇ ਲਾਤਾ
ਇਹ ਤੁਹਾਡਾ ਧੰਨਵਾਦ ਆ ਜੀ ਲਾਤਾ ਬਾਬਾ ਜੀ ਨੇ।
ਐਡੀ ਵੀ ਗੱਲ ਨਹੀਂ ਯਾਰ
ਰਾਜੂ ਇੱਕ ਮਿੰਟ ਉਹ ਪੱਠ ਲਿਆ ਫੜ ਕੇ ਬਈ ਉਹ ਪੱਠ ਲਿਆ ਫੜ ਕੇ
ਆਪ ਐਡੀ ਵੀ ਗੱਲ ਨਹੀਂ ਯਾਰ ਹੋਰ ਕੀ ਹੁਣ ਮੁਕੱਦਰ ਹੈ ਕਿਹੜੀ
ਉਹ ਪੱਠ ਲਿਆ ਫੜ ਕੇ ਉਹ ਲਾਲ ਡੱਬੀ ਨਾਗਰੀ ਡੱਬੀ ਲਿਆ ਉਹ ਇਹਨਾਂ ਛੱਡ ਦੇ ਰਾਜੂ ਬਸ ਲਾਤਾ ਰੇਟ ਆ ਆਪਾਂ ਤੇਰੀ 40 ਮੰਗੀ ਬਸ
ਲੱਭੇ ਜਾ ਵੀ ਉਹ ਪੱਠ ਲਿਆ ਦੇ ਡੱਬੀ।
ਲਾਤਾ ਕਿਹੜੀ ਸਿਰਾ ਕਰਾਤਾ
ਆ ਲਾਤਾ
ਡੱਬੀ ਉਹ ਸੱਜਰ ਵੱਡੀ ਆਈ ਉਹ।
ਉਹਨੇ ਨਹੀਂ ਮੰਨੀ ਤਾਂ ਆਪਾਂ ਆਪਾਂ ਮੰਨਦੇ ਹੀ ਤੇਰੀ ਜ਼ਬਾਨ ਤੋਂ
ਪਹਿਲੇ ਇਹਨਾਂ ਦਾ ਤਾਂ ਕਰੋ।
ਹੋ ਗਿਆ ਬਸ।
ਭਾਈ।